ਆਪ ਜੀ ਕੋਲ ਜੋ ਹੁਕਮਨਾਮਾ ਸਾਹਿਬ ਨੇ, ਜੋ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਦੋ ਚਿੱਠੀ ਪੱਤਰ ਨੇ, ਹਨਾ, ਉਹਨਾਂ ਚੋਂ ਕਿਸੇ ਇੱਕ ਦੇ ਬਾਰੇ ਸਾਨੂੰ ਦੱਸ ਦੇ ਕਿ ਉਹਨਾਂ ਅੰਦਰ ਕੀ ਦਰਜ ਹੈ, ਕੀ ਲਿਖਿਆ ਗਿਆ ਉਹਨਾਂ ਅੰਦਰ?
ਇਹ ਉਹ ਪੁਰਾਤਨ ਲਿਖਤ ਹੈ ਜਿਸ ਦੇ ਵਿੱਚ ਬਚਨ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ।
ਜੀ।
ਤੇ ਇਸ ਦੇ ਵਿੱਚ ਇਹ ਉਸ ਸਮੇਂ ਜਾਰੀ ਹੋਇਆ ਸੀ ਹੁਕਮਨਾਮਾ ਜਦੋਂ ਮਸੰਦਾਂ ਦਾ ਬਾਈਕਾਟ ਹੋ ਗਿਆ ਸੀ ਸੋ ਖਾਲਸਾ ਪੰਥ ਦੀ ਸਥਾਪਨਾ ਤੋਂ ਬਾਅਦ ਗੁਰੂ ਸਾਹਿਬ ਨੇ। ਤੇ ਇਤਿਹਾਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਹੈ ਕਿ ਜਿਹੜੇ ਸਿੱਖ ਧਰਮ ਦੇ ਕੁਝ ਵੱਡੇ ਪ੍ਰਚਾਰਕ ਜਾਂ ਮੋਢੀ ਪਰਿਵਾਰ ਸੀ, ਗੁਰੂ ਸਾਹਿਬ ਨੇ ਉਹਨਾਂ ਪਰਿਵਾਰਾਂ ਨੂੰ ਹੁਕਮਨਾਮੇ ਜਾਰੀ ਕੀਤੇ ਸਨ ਵੀ ਮਸੰਦ ਮੀਣੇ ਮਸੰਦਾਂ ਦੇ ਨਾਲ ਮਿਲਣਾ ਨਹੀਂ।
ਮਿਲਣਾ ਨਹੀਂ, ਹਾਂਜੀ।
ਤੇ ਉਹਨਾਂ ਹੁਕਮਨਾਮਿਆਂ 'ਚੋਂ ਇੱਕ ਹੁਕਮਨਾਮਾ ਸਾਡੇ ਵਡੇਰਿਆਂ ਨੂੰ ਗਿਆ ਸੀ, ਜਿਸ ਦੇ ਵਿੱਚ ਗੁਰੂ ਸਾਹਿਬ ਦੇ ਲਿਖਾਰੀ ਨੇ ਅੱਗੇ ਲਿਖਿਆ ਸੀ, ਸਤਿਗੁਰੂ ਜੀਓ, ਸ੍ਰੀ ਗੁਰੂ ਜੀ ਕੀ ਆਗਿਆ ਹੈ, ਭਾਈ ਧਰਮ ਚੰਦ ਛਿੱਬਰ ਗੁਰੂ ਰੱਖੇਗਾ, ਗੁਰੂ ਗੁਰੂ ਜਪਣਾ ਜਨਮ ਸਵਰੇਗਾ, ਸਰਬੱਤ ਸੰਗਤ ਮੇਰਾ ਖਾਲਸਾ ਹੈ, ਸੰਗਤ ਨੂੰ ਮੇਰਾ ਹੁਕਮ ਹੈ, ਹੁਕਮ ਦੇਖਦਿਆਂ ਹਥਿਆਰ ਬੰਨ੍ਹ ਕੇ ਹਜ਼ੂਰ ਆਵਣਾ, ਜੋ ਸਿੱਖ ਆਵੇਗਾ ਸੋ ਨਿਹਾਲ ਹੋਗ, ਮੇਰੀ ਖੁਸ਼ੀ ਹੈ ਸੰਗਤ 1 ਤੋਲਾ ਸੋਨਾ, ਫਰਮਾਇਸ਼ ਹੈ ਹੁੰਡੀ ਕਰਵਾ ਦੇਣੀ, ਜੋ ਸਿੱਖ ਲੋਚ ਕੇ ਦੇਗਾ ਤਿਸ ਦੇ ਕੰਮ ਗੁਰੂ ਕਰੇਗਾ, ਰਿਜ਼ਕ ਵਧੇਗਾ, ਮਸੰਦ ਔਰ ਮਸੰਦੀਏ ਨਾਲ ਮਿਲਣਾ ਨਾਹੀ, ਹੋਰ ਕੋਈ ਆਵੇ ਸੋ ਮੇਲ ਲੈਣਾ, ਦਿੱਕਤ ਕਿਸੇ ਨਾਲ ਨਾਹੀ ਕਰਨਾ, ਸਭਨਾ ਆਪਸ ਵਿੱਚ ਪਿਆਰ ਰੱਖਣਾ, ਗੁਰੂ ਮਨੋਰਥ ਪੂਰੇ ਕਰੇਗਾ, ਨਿਹਾਲ ਹੋਏ। ਸੰਮਤ 1758, ਫਾਗੋ 10, 10ਵੀਂ ਤੇ ਸੱਧਰਾਂ 11 ਸਨ ਇਸ ਹੁਕਮਨਾਮਾ ਸਾਹਿਬ ਦੀਆਂ।
ਤੇ ਪੂਰਾ ਪੋਡਕਾਸਟ ਵੇਖਣ ਵਾਸਤੇ ਸਾਡੇ YouTube channel ਤੇ ਵਿਜ਼ਿਟ ਕਰੋ।